ਆਪਸੀ ਕੋਈ ਮੁੰਡਿਆਂ ਦਾ ਝਗੜਾ ਸੀਗਾ, ਮਤਲਬ ਕਿ ਕਾਲਜ ਦੀ ਪ੍ਰਧਾਨਗੀ ਦਾ, ਠੀਕ ਆ। ਬਾਕੀ ਲਾਲਬਾਈ ਦੇ ਮੁੰਡੇ ਸੀ, ਗਿੱਦੜਬਾਹੇ ਦੇ ਮੁੰਡੇ ਸੀ ਜੀ, ਸਾਡੇ ਪਿੰਡ ਦਾ ਕੋਈ ਕਸੂਰ ਨਹੀਂ ਸੀ। ਉਹਨਾਂ ਦੀ ਆਪਸੀ ਲੜਾਈ ਹੋਣ ਦੇ ਬਾਵਜੂਦ ਜਿਹੜੇ ਸਾਡੇ ਦੇ ਸਾਡੇ ਪਿੰਡ ਦੇ ਬੇਕਸੂਰ ਬੰਦੇ ਸੀ, ਉਹ ਬੰਦੇ ਪੁਲਿਸ ਨੇ ਰਾਤੇ ਰਾਤ ਗ੍ਰਿਫਤਾਰ ਕੀਤੇ।
ਹਰ ਰੋਜ਼ ਨਵੀਆਂ ਨਵੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ, ਪਰ ਜਿਹੜਾ ਕੁਛ ਰਾਏਕੇ ਕਲਾਂ ਦੇ ਵਿੱਚ ਵਾਪਰਿਆ ਅਤੀ ਨਿੰਦਣਯੋਗ ਕਾਰਵਾਈ ਹੈ। ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਘੱਟ ਹੈ। ਪਰ ਇਹ ਗੱਲ ਜ਼ਰੂਰ ਸਾਨੂੰ ਸਮਝਣੀ ਚਾਹੀਦੀ ਹੈ ਬਈ ਦਲਿਤ ਭਾਈਚਾਰੇ ਦੇ ਉੱਪਰ ਹੀ ਇਸ ਤਰ੍ਹਾਂ ਦਾ ਜ਼ੁਲਮ ਕਿਉਂ ਹੁੰਦਾ ਹੈ ਬਾਰ-ਬਾਰ।
ਆਹ ਸਾਡੇ ਮੇਲਾ ਲੱਗਦਾ ਬਾਬਾ ਹਰੀ ਸਿੰਘ ਦਾ ਜੀ, ਉਸ ਦਿਨ ਲਾਲਬਾਈ ਤੋਂ ਕੁਝ ਬੰਦੇ ਆਏ ਆ ਜਿਨ੍ਹਾਂ ਦੀ ਰਿਸ਼ਤੇਦਾਰੀ ਸੀ ਇੱਥੇ। ਉਹ ਬੰਦਿਆਂ ਨੇ ਕਿ ਸਾਡੇ ਪਿੰਡ ਦੇ ਬੰਦੇ ਨਾਲ ਰੌਲਾ ਕੀਤਾ ਤੇ ਪੁਲਿਸ ਥੋੜ੍ਹੀ ਸੀਗੀ, ਉਹਨਾਂ ਤੋਂ ਨਹੀਂ ਰੁਕੇ।
ਮੈਂ ਕਹੂੰਗਾ ਕਿ ਐਸਐਸਪੀ BATHINDA ਦੀ ਇਹ ਨਲਾਇਕੀ ਹੈ। ਜਦੋਂ ਹਰ ਸਾਲ ਮੇਲਾ ਲੱਗਦਾ ਤੇ ਹਰ ਸਾਲ ਪਤਾ ਹੈ ਬਈ ਇੱਥੇ ਘੱਟ ਵੱਧ ਹੋਣਾ ਹੈ, ਤੇ ਜ਼ਿੰਮੇਵਾਰ ਜੋ ਵਿਅਕਤੀ ਜਾ ਕੇ ਲਿਖਤੀ ਤੌਰ ਤੇ ਦਰਖਾਸਤ ਦੇ ਕੇ ਆਉਂਦੇ ਹੈ, ਤੁਸੀਂ ਇੱਥੇ ਫੋਰਸ ਨਹੀਂ ਭੇਜਦੇ, ਤਾਂ ਸਭ ਤੋਂ ਪਹਿਲਾਂ ਤਾਂ ਨਲਾਇਕੀ ਇੱਥੇ ਐਸਐਸਪੀ BATHINDA ਦੀ ਹੈ, ਪੁਲਿਸ ਜਾਂਦੀ ਹੈ। ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੀ ਪੁਲਿਸ ਨਾਲ ਝੜਪ ਹੋਈ, ਲੜਾਈ ਹੋਈ, ਉਹਦੇ 'ਚ ਪਿੰਡ ਦੇ ਬੰਦੇ ਕੋਈ ਨਹੀਂ ਸੀ, ਬਲਕਿ ਬਾਹਰਲੇ ਬੰਦੇ ਸੀ ਜਿਨ੍ਹਾਂ ਕਿ ਪਹਿਲਾਂ ਵੀ ਕੁੱਟਮਾਰ ਹੋਵੇ, ਉਹਨਾਂ ਨਾਲ ਧੱਕੇਸ਼ਾਹੀ ਹੋਵੇ, ਤੇ ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਕੋਲ ਜਾਓ, ਜੇ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੋ, ਕੁੱਟ-ਕੁੱਟ ਕੇ ਲੋਕਾਂ ਨੂੰ ਨਾਲ ਲੜਾਉਣ ਦੀ ਇਹ ਸਾਜ਼ਿਸ਼ ਹੈ।
ਉਸ ਤੋਂ ਬਾਅਦ ਜਿਹੜੇ ਮੇਨ ਦੋਸ਼ੀ ਸੀਗੇ ਉਹ ਭੱਜ ਗਏ, ਠੀਕ ਹੈ। ਜਿਹੜੇ ਸਾਡੇ ਬੰਦੇ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਸੀ, ਕੁਝ ਵੀ ਕਰ ਰਹੇ ਸੀ, ਉੱਥੇ ਦੇਖ ਰਹੇ ਸੀ ਵੀ ਕੀ ਚੀਜ਼ ਆ, ਉਸ ਚੀਜ਼ ਨੂੰ ਇਹਨਾਂ ਨੇ ਵੀ ਕੋਈ ਇਹ ਨਹੀਂ ਦੇਖਿਆ ਕੌਣ ਦੋਸ਼ੀ ਹੈ ਕੌਣ ਨਹੀਂ ਦੋਸ਼ੀ ਹੈ। ਬੇਦੋਸ਼ੀ ਬੰਦੇ ਸਾਰੇ ਸਾਡੇ ਪਿੰਡ ਦੇ ਗ੍ਰਿਫਤਾਰ ਹੋਏ ਜੀ।
ਪੱਚੀ ਸੌ ਰੁਪਇਆ ਪੰਦਰਾਂ ਤੋਂ ਪੈਸੇ ਪੱਚੀ ਸੌ ਰੁਪਇਆ ਦੇਵਾਂਗੇ ਦੇਤੀ। ਫਿਰ ਇੱਕ ਇਹ ਵੀ ਗੱਲ ਕਿਹਾ ਸੀ ਵੀ ਅਠਾਰਾਂ ਸਾਲ ਤੋਂ ਜਿਹੜੀ ਉੱਤੇ ਲੜਕੀ ਹੈ ਉਹਨੂੰ ਇੱਕ ਹਜ਼ਾਰ ਰੁਪਇਆ ਰਸੋਈ ਭੱਤਾ ਵੀ ਦੇਵਾਂਗੇ, ਦਿੱਤਾ।
ਮੇਰੇ ਸਮਾਜ ਦੇ ਲੋਕੋ, ਮੈਂ ਤੁਹਾਨੂੰ ਕਹਿੰਦਾ, ਨਾ ਤਾਂ ਇੱਥੇ ਗਰੀਬ ਜੱਟ ਸੁਖੀ ਹੈ, ਪਿਆਰ ਜਿਹਨਾਂ ਨਾਲ ਲੰਮੀ ਸਾਂਝ ਹੈ, ਸਾਡੇ ਮੋਢੇ ਤੇ ਹੱਥ ਰੱਖਦੇ ਆ, ਸਾਨੂੰ ਕਿਤੇ ਨਾ ਕਿਤੇ ਸਾਡੇ ਧੀ ਧਿਆਣੀ ਦੇ ਤਿਉਹਾਰ ਦੇ ਉੱਤੇ ਦੇ ਸਾਡੇ ਸਿਰ ਤੇ ਹੱਥ ਰੱਖਦੇ ਆ। ਮੈਂ ਮੇਰਾ ਪਿੰਡ
ਸਿੰਘ ਤੇ ਹੋਰ ਸਾਥੀ ਉਹ ਪਹਿਲਾਂ ਲਿਖਤੀ ਤੌਰ ਤੇ ਪੁਲਿਸ ਨੂੰ ਇਹ ਦਰਖਾਸਤ ਦੇ ਕੇ ਆਏ ਕਿ ਸਾਡੇ ਪਿੰਡ ਰਾਏਕੇ ਕਲਾਂ ਮੇਲਾ ਲੱਗਣਾ ਹੈ ਤੇ ਉੱਥੇ ਪੁਲਿਸ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਪੁਲਿਸ ਦੀ ਐਡੀ ਨਲਾਇਕੀ ਰਹੀ, ਲੋਕਾਂ ਤੋਂ ਪਤਾ ਲੱਗਦਾ ਕਿ ਪੁਲਿਸ ਦਾ ਇੱਕ ਹੋਮਗਾਰਡ ਦਾ ਜਵਾਨ ਵੀ ਇੱਥੇ ਨਹੀਂ ਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਵੀਰਪਾਲ ਕੌਰ ਆ, ਰਾਏਕੇ ਕਲਾਂ ਪਿੰਡ ਹੈ ਜੀ ਮੇਰਾ।
ਕਿਹੜਾ ਪਿੰਡ ਹੈ ਜੀ? ਪਿਛਲੇ ਦਿਨ ਇੱਕ ਰੌਲਾ ਹੋਇਆ ਸੀ ਪੁਲਿਸ ਵਾਲਿਆਂ ਨਾਲ, ਕਿਸੇ ਮੁੰਡਿਆਂ ਨਾਲ, ਕੀ ਕਾਰਨ ਬਣਿਆ ਉਹ?
ਹਾਂਜੀ, ਇਹ ਸਤਾਰਾਂ ਤਰੀਕ ਦੀ ਰਾਤ ਦੀ ਗੱਲ ਹੈ ਜੀ। ਸਾਡੇ ਪਿੰਡ ਮੇਲਾ ਲੱਗਦਾ ਗਾ ਜੀ। ਉੱਥੇ ਮੇਲੇ ਦੇ ਵਿੱਚ ਮਤਲਬ ਮਤਲਬ ਆਪਸੀ ਕੋਈ ਮੁੰਡਿਆਂ ਦਾ ਝਗੜਾ ਸੀਗਾ, ਮਤਲਬ ਕਿ ਕਾਲਜ ਦੀ ਪ੍ਰਧਾਨਗੀ ਦਾ, ਠੀਕ ਆ। ਬਾਕੀ ਲਾਲਬਾਈ ਦੇ ਮੁੰਡੇ ਸੀ, ਗਿੱਦੜਬਾਹੇ ਦੇ ਮੁੰਡੇ ਸੀ ਜੀ। ਸਾਡੇ ਪਿੰਡ ਦਾ ਕੋਈ ਕਸੂਰ ਨਹੀਂ ਸੀ। ਉਹਨਾਂ ਦੀ ਆਪਸੀ ਲੜਾਈ ਹੋਣ ਦੇ ਬਾਵਜੂਦ ਜਿਹੜੇ ਸਾਡੇ ਦੇ ਸਾਡੇ ਪਿੰਡ ਦੇ ਬੇਕਸੂਰ ਬੰਦੇ ਸੀ, ਉਹ ਬੰਦੇ ਪੁਲਿਸ ਨੇ ਰਾਤੇ ਰਾਤ ਗ੍ਰਿਫਤਾਰ ਕੀਤੇ ਆ ਜੀ। ਘਰੋਂ ਸੁੱਤੇ ਪਏ ਬੰਦੇ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਗਏ ਆ। ਜਿਹੜੇ ਮੇਨ ਦੋਸ਼ੀ ਸੀ ਉਹ ਹਜੇ ਤੱਕ ਵੀ ਪੇਸ਼ ਨਹੀਂ ਹੋਏ ਜੀ।
ਕੋਈ ਲੜਾਈ ਦਾ ਕੀ ਕਾਰਨ ਬਣਿਆ, ਕੋਈ ਪਤਾ ਲੱਗਿਆ?
ਲੜਾਈ ਦਾ ਕਾਰਨ ਸੀਗਾ ਜੀ ਕਾਲਜ ਦੀ ਪ੍ਰਧਾਨਗੀ ਸੀਗੀ, ਠੀਕ ਆ। ਜਿਹੜੇ ਸਾਡੇ ਪਿੰਡ ਦੇ ਮੁੰਡੇ ਮਤਲਬ ਬਾਹਰੋਂ ਬੰਦੇ ਆਏ, ਸਾਡੇ ਪਿੰਡ ਦੇ ਮੁੰਡੇ ਵਿੱਚ ਵਿਚਾਲੇ ਹੋਏ, ਉਹਨਾਂ ਦਾ ਸਿਰ ਵੀ ਪਾੜਿਆ ਜੀ, ਠੀਕ ਆ। ਉਸ ਤੋਂ ਬਾਅਦ ਜਿਹੜੇ ਮੁੰਡੇ ਸਾਡੇ ਪਿੰਡ ਦੇ ਸੀਗੇ ਉਹਨਾਂ ਦਾ ਸਿਰ ਪਾੜਿਆ, ਮਤਲਬ ਕੁਝ ਵੀ ਹੋਇਆ ਉਹ ਚੀਜ਼ ਦੇ ਵਿੱਚ, ਉਹ ਆਪ ਅਸੀਂ ਤਾਂ ਆਪਦੇ ਬੰਦਿਆਂ ਨੂੰ ਸੰਭਾਲਣ ਲੱਗ ਗਏ ਜੀ, ਸਾਡੇ ਬੰਦੇ, ਠੀਕ ਆ। ਉਸ ਉਸ ਤੋਂ ਬਾਅਦ ਜਿਹੜੇ ਮੇਨ ਦੋਸ਼ੀ ਸੀਗੇ ਉਹ ਭੱਜ ਗਏ, ਠੀਕ ਹੈ। ਜਿਹੜੇ ਸਾਡੇ ਬੰਦੇ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਸੀ, ਕੁਝ ਵੀ ਕਰ ਰਹੇ ਸੀ, ਉੱਥੇ ਦੇਖ ਰਹੇ ਸੀ ਵੀ ਕੀ ਚੀਜ਼ ਆ, ਉਸ ਚੀਜ਼ ਨੂੰ ਇਹਨਾਂ ਨੇ ਵੀ ਕੋਈ ਇਹ ਨਹੀਂ ਦੇਖਿਆ ਕੌਣ ਦੋਸ਼ੀ ਹੈ ਕੌਣ ਨਹੀਂ ਦੋਸ਼ੀ ਹੈ। ਬੇਦੋਸ਼ੀ ਬੰਦੇ ਸਾਰੇ ਸਾਡੇ ਪਿੰਡ ਦੇ ਗ੍ਰਿਫਤਾਰ ਹੋਏ ਜੀ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਸਾਡੀ ਮੰਗ ਸਾਡੀ ਮੰਗ ਇਹ ਹੈ ਜੀ ਸਾਨੂੰ ਇਨਸਾਫ ਮਿਲੇ, ਜਿਹੜੇ ਦੋਸ਼ੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਸਾਡੇ ਨਿੱਕੇ ਨਿੱਕੇ ਬੱਚੇ ਆ ਜੀ, ਦੋ ਬੇਟੀਆਂ ਸਾਡੇ ਨਿੱਕੀਆਂ ਨਿੱਕੀਆਂ, ਸਾਡੇ ਬੰਦੇ ਘਰੋਂ ਸੁੱਤੇ ਪਏ ਨੂੰ ਲੈ ਕੇ ਗਏ, ਜਿਨ੍ਹਾਂ ਨੂੰ ਜੋ ਕਿ ਵੀਡੀਓ ਦੇ ਵਿੱਚ ਵੀ ਨਹੀਂ ਹੈਗੇ, ਕਿਸੇ ਲੜਾਈ ਦੇ ਵਿੱਚ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਸਾਡੀਆਂ ਘਰੋਂ ਇੱਥੋਂ ਬੀਬੀਆਂ ਵੀ ਚੱਕੀਆਂ ਗਈਆਂ ਜੀ, ਸਾਡੇ ਪਸ਼ੂ ਵੀ ਕੁੱਟੇ ਗਏ, ਤੋੜ ਭੰਨ ਵੀ ਹੋਈ ਸਾਡੇ ਸਮਾਨ ਦੀ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਦੇਖੋ ਵੀ ਜਿਹੜੇ ਬੰਦੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦੇਣ, ਸਾਡੇ ਜਿਹੜੇ ਬੇਦੋਸ਼ੀ ਬੰਦੇ ਆ ਸਾਡੇ ਬੰਦਿਆਂ ਨੂੰ ਬਾਹਰ ਆਉਣ, ਸਾਨੂੰ ਇਨਸਾਫ।
ਬਈ ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਰਾਏਕੇ ਕਲਾਂ।
ਪਿਛਲੇ ਦਿਨੀ ਪ- ਪ- ਪੁਲਿਸ ਨਾਲ ਝੜਪ ਹੋਈ ਸੀ, ਉਹ ਕੌਣ ਬੰਦੇ ਸੀਗੇ, ਕਿੱਥੋਂ ਸੀ, ਕੀ ਕਾਰਨ ਬਣਿਆ?
ਉਹ ਜੀ ਕਾਰਨ ਸਾਡੇ ਮੇਲਾ ਕਾਰਨ ਸਾਡੇ ਮੇਲਾ ਲੱਗਦਾ ਬਾਬਾ ਹਰੀ ਸਿੰਘ ਦਾ।
ਜੀ।
ਉਸ ਦਿਨ ਲਾਲਬਾਈ ਤੋਂ ਕੁਝ ਬੰਦੇ ਆਏ ਆ ਜਿਨ੍ਹਾਂ ਦੀ ਰਿਸ਼ਤੇਦਾਰੀ ਸੀ ਇੱਥੇ। ਉਹ ਬੰਦਿਆਂ ਨੇ ਕਿ ਸਾਡੇ ਪਿੰਡ ਦੇ ਬੰਦੇ ਨਾਲ ਰੌਲਾ ਕੀਤਾ ਤੇ ਪੁਲਿਸ ਥੋੜ੍ਹੀ ਸੀਗੀ, ਉਹਨਾਂ ਤੋਂ ਨਹੀਂ ਰੁਕੇ, ਮਗਰ ਪੁਲਿਸ ਹੋਰ ਆਈ, ਨਹੀਂ ਰੁਕੇ, ਮਗਰ ਪੁਲਿਸ ਹੋਰ ਆਈ ਹੈ। ਫਿਰ ਆਹ ਕਾਰਨ ਬਣਿਆ ਜਿਹੜਾ ਲੜਾਈ ਦਾ।
ਰੌਲੇ ਦਾ ਕੀ ਕਾਰਨ ਹੋਇਆ, ਕਾ- ਕਿਉਂ ਪਿਆ?
ਪਰ ਰੌਲੇ ਦਾ ਕਾਰਨ ਸੁਣਨ 'ਚ ਇਹ ਆਇਆ ਵੀ ਜਿਹੜੇ ਲਾਲਬਾਈ ਦੇ ਮੁੰਡੇ ਸੀਗੇ, ਇਹਨਾਂ ਦਾ ਕੋਈ ਪ੍ਰਧਾਨਗੀ ਪ੍ਰਧੂਨਗੀ ਦਾ ਰੌਲਾ ਸੀਗਾ ਕਾਲਜ ਦਾ, ਉਸ ਪਿੱਛੇ ਲੜੇ। ਵੈਸੇ ਜਿਹੜਾ ਸਾਡੇ ਪਿੰਡ ਦਾ ਮ- ਮੁੰਡਾ ਸੀਗਾ, ਉਹ ਸਮਝਾਉਂਦਾ ਹੀ ਸੀਗਾ ਉਹਨਾਂ ਨੂੰ, ਜਿਹੜਾ ਰਾਮ ਸਿੰਘ ਸੀਗਾ, ਵੀ ਤੁਸੀਂ ਨਾ ਲੜੋ। ਤੇ ਉਹਦਾ
ਜਿਹੜੇ ਜਿਹੜੇ ਪੁਲਿਸ ਦੇ ਅੜਿੱਕੇ ਆਏ ਨੇ, ਉਹ ਬੰਦੇ ਕੌਣ ਹੈ ਪੁਲਿਸ ਨੇ ਚੱਕੇ ਜਿਹੜੇ?
ਇੱਕ ਦੇਖੋ ਜੀ, ਮੈਂ ਨਾ ਕਈ ਸਾਲਾਂ ਤੋਂ ਉੱਥੇ ਕੁਟੀਆ ਦੇ ਵਿੱਚ ਜਿਹੜਾ ਪੈਸਾ ਟਕਾ ਹੁੰਦਾ ਲਿਖਣ ਦਾ ਮੇਲੇ ਦੇ ਵਿੱਚ, ਇੱਕ ਐਜ਼ ਏ ਮੈਂਬਰ ਕਮੇਟੀ ਮੈਂ ਉਸ ਨੂੰ ਦੇਖਦਾ।
ਹੂੰ।
ਮੈਂ ਦੇਖਿਆ ਜਿਹੜਾ ਮੁੰਡਾ ਇੱਕ ਉਹਦੇ ਵਿੱਚ ਹੈਗਾ ਬਬਲਾ ਦਰਸ਼ਨ ਸਿੰਘ ਦਾ, ਉਹ ਸਾਡੇ ਕੋਲ ਹੀ ਉੱਥੇ ਸੇਵਾ ਕਰ ਰਿਹਾ ਸੀ, ਉਹ ਕੈਮਰਿਆਂ 'ਚ ਵੀ ਹੈਗਾ। ਵੀ ਇਸ ਤਰ੍ਹਾਂ ਹੀ ਕ- ਕਾਫੀ ਮੁੰਡੇ ਜਿਹੜੇ ਵਿੱਚ ਨਜਾਇਜ਼ ਆ, ਜਿਹੜੇ ਲੜੇ ਨਹੀਂ ਗਏ, ਕੁਝ ਪੰਚਕੂਲੇ ਚੱਕ ਕੇ ਲਿਆਂਦੇ ਆ ਜਾਂ ਪਾਸੇ ਖੜ੍ਹੇ ਆ, ਉਹਨਾਂ ਨੂੰ ਉਹ ਨਜਾਇਜ਼ ਚੱਕਿਆ ਗਿਆ। ਅਸੀਂ ਤਾਂ ਇਹ ਮੰਗ ਆ ਸਾਡੀ ਕਿ ਜਿਹੜੇ ਨਜਾਇਜ਼ ਚੱਕੇ ਗਏ ਆ ਵੀ ਉਹਨਾਂ 'ਤੇ ਛੱਡਿਆ ਜਾਵੇ।
ਨਹੀਂ, ਪੁਲਿਸ ਨਾਲ ਜਿਹਨਾਂ ਦੀ ਝੜਪ ਹੋਈ ਸੀ ਉਹ ਨਹੀਂ ਚੱਕੇ, ਪਤਾ ਤੁਹਾਨੂੰ ਕੁਝ?
ਉਹ ਨਹੀਂ ਪਤਾ ਜੀ ਪੁਲਿਸ ਦੇ ਕੌਣ ਲੜਿਆ ਉਹਨਾਂ ਨਾਲ ਕੌਣ ਨਹੀਂ। ਤੇ ਸਾਨੂੰ ਤਾਂ ਇਹ ਸ਼ੱਕ ਹੈ ਜਦੋਂ ਸੱਟ ਪੁਲਿਸ ਦੇ ਮਾਰੀ ਆ।
ਤੁਹਾਡੇ ਪਿੰਡ ਦੇ ਪਿੰਡ ਮੁੰਡੇ ਹੀ ਕਿਉਂ ਚੱਕੇ ਗਏ ਹੈ?
ਸਾਡੇ ਕੋਲ ਕੋਈ ਰੰ- ਰੰ- ਰੰਜਿਸ਼ ਕੋਈ ਫੜਾਈ ਜਾਂਦਾ ਹੋਊਗੀ। ਸਾਡੇ ਪਿੰਡ ਦੇ ਮੁੰਡੇ ਦਾ ਕੋਈ ਉਹ ਕਸੂਰ ਨਹੀਂ ਆ। ਜਿਹੜੇ ਬਾਹਰ ਦੇ ਆਏ ਆ, ਉਹੀ ਸੱਟ ਫੇਟ ਮਾਰ ਕੇ ਗਏ ਕਿਰਪਾਨ। ਸਾਡੇ ਸਾਡੇ ਪਿੰਡ ਦਾ ਜਿਹੜਾ ਮੁੰਡੇ ਹੈਗੇ ਆ, ਉਹਨਾਂ ਦੇ ਹੱਥ 'ਚ ਕਿਸੇ ਦੇ ਕਿਰਪਾਨ ਨਹੀਂ, ਕੁਝ ਨਹੀਂ, ਖਾਲੀ ਹੱਥ ਹੈਗੇ ਆ।
ਕੋਈ ਗਿੱਦੜਬਾਹੇ ਦੇ ਸੀ।
ਉਹ ਸਿਰਫ ਜਿਹੜੇ ਘਰੇ ਪਨਾਹ ਦਿੱਤੀ ਸੀ ਬਲਕਰਨ ਸਿੰਘ ਨੇ, ਇਹ ਤਾਂ ਇਕੱਲਾ ਉਸ ਬਾ- ਉਹਨਾਂ ਦੇ ਡਲੇ ਮਾਰੀ ਜਾ ਰਹੇ ਆ। ਉਹਨਾਂ ਕੋਲੇ ਕੋਈ ਕਿਰਪਾਨ ਨਹੀਂ, ਕੋਈ ਹੋਰ ਹਥਿਆਰ ਨਹੀਂ।
ਤੇ ਐਸਐਚਓ ਤੇ ਹਮਲਾ ਹੋਇਆ ਫਿਰ ਕੀ ਕਾਰਨ, ਕਿਸ ਚੀਜ਼ ਨਾਲ ਹੋਇਆ?
ਉਹ ਦੇਖੋ, ਜਿਹੜੇ ਬਾਹਰ ਦੀ ਮੰਡੀਰ ਆਉਂਦੀ ਹੈ ਨਾ, ਉਹ ਪਿੰਡ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਸੀ, ਬਸ ਮਾਹੌਲ ਕਰ ਗਈ ਉਹੀ।
ਹਾਂਜੀ ਸਰ, ਅੱਜ ਦਾ ਕੀ ਮਾਮਲਾ ਹੈ? ਤੁਸੀਂ ਪਿੰਡ ਰਾਏਕੇ ਕਲਾਂ ਆਏ ਹੋ, ਕੀ ਮਸਲਾ ਹੈ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਮੈਂ ਰਾਏਕੇ ਕਲਾਂ ਪਿੰਡ ਆਇਆ ਇਹ ਦੇਖਣ ਵਾਸਤੇ ਕਿ ਪਿਛਲੀ ਸਤਾਰਾਂ ਤਰੀਕ ਨੂੰ ਇੱਥੇ ਇੱਕ ਝਗੜਾ ਹੋਇਆ, ਤਾਂ ਉਹ ਝਗੜੇ ਦੇ ਦੌਰਾਨ ਇੱਕ ਸੋਨੂ ਨਾਂ ਦਾ ਕੋਈ ਵਿਅਕਤੀ ਹੈ, ਉਹਦੇ ਕਿਸੇ ਬੰਦੇ ਨੇ ਸੱਟ ਮਾਰੀ। ਜਿਹੜੇ ਇਹ ਦਲਿਤ ਭਾਈਚਾਰੇ ਦੇ ਘਰਾਂ ਦੇ ਲੋਕ ਹੈਗੇ ਆ, ਇਹ ਸਾਰੇ ਉਹਨਾਂ ਨੂੰ ਸੰਭਾਲਣ ਵਾਸਤੇ ਲੱਗੇ। ਕੋਈ ਬੰਦਾ ਉਹਨੂੰ ਹਸਪੀਟਲ ਲੈ ਕੇ ਗਿਆ, ਕੋਈ ਕਿਵੇਂ ਨਾ ਕਿਵੇਂ ਸਾਰੇ ਇਸ। ਜਦੋਂ ਉਦੋਂ ਬਾਅਦ ਪੁਲਿਸ ਆਉਂਦੀ ਹੈ ਤੇ ਪੁਲਿਸ ਦੇ ਨਾਲ ਪੁਲਿਸ ਦੇ ਨਾਲ ਝੜਪ ਹੋ ਜਾਂਦੀ ਹੈ। ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੀ ਪੁਲਿਸ ਨਾਲ ਝੜਪ ਹੋਈ, ਲੜਾਈ ਹੋਈ, ਉਹਦੇ 'ਚ ਪਿੰਡ ਦੇ ਬੰਦੇ ਕੋਈ ਨਹੀਂ ਸੀ, ਬਲਕਿ ਬਾਹਰਲੇ ਬੰਦੇ ਸੀ ਜਿਨ੍ਹਾਂ ਨਾਲ ਲੜਾਈ ਹੋਈ ਹੈ। ਜਿਹੜੇ ਮੰਦਰ ਮੰਦਰ ਕਮੇਟੀ ਜਿੱਥੇ ਮੇਲਾ ਲੱਗਦਾ ਹੈ, ਉਹਦੇ 'ਚ ਇੱਕ ਕੁਲਵਿੰਦਰ ਸਿੰਘ ਹੈ ਤੇ ਇੱਕ ਮੈਂਬਰ ਪੰਚਾਇਤ ਹੈਗੇ ਆ ਕੋਈ ਸੋਹਣ ਸਿੰਘ ਤੇ ਹੋਰ ਸਾਥੀ, ਉਹ ਪਹਿਲਾਂ ਲਿਖਤੀ ਤੌਰ ਤੇ ਪੁਲਿਸ ਨੂੰ ਇਹ ਦਰਖਾਸਤ ਦੇ ਕੇ ਆਏ ਕਿ ਸਾਡੇ ਪਿੰਡ ਰਾਏਕੇ ਕਲਾਂ ਮੇਲਾ ਲੱਗਣਾ ਹੈ ਤੇ ਉੱਥੇ ਪੁਲਿਸ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਪੁਲਿਸ ਦੀ ਐਡੀ ਨਲਾਇਕੀ ਰਹੀ, ਲੋਕਾਂ ਤੋਂ ਪਤਾ ਲੱਗਦਾ ਕਿ ਪੁਲਿਸ ਦਾ ਇੱਕ ਹੋਮਗਾਰਡ ਦਾ ਜਵਾਨ ਵੀ ਇੱਥੇ ਨਹੀਂ ਆਇਆ। ਜਦੋਂ ਲੜਾਈ ਝਗੜੇ ਦਾ ਮਾਹੌਲ ਬਣਿਆ ਤਾਂ ਤਾਂ ਉਦੋਂ ਪਿੰਡ ਦੇ ਲੋਕਾਂ ਨੇ ਫੋਨ ਵੀ ਕੀਤੇ ਪੁਲਿਸ ਨੂੰ, ਕਿਹਾ ਕਿ ਲੜਾਈ ਦਾ ਮਾਹੌਲ ਹੈ। ਇੱਕ ਵਾਰ ਪੁਲਿਸ ਆਈ, ਇੱਕ ਥਾਣੇਦਾਰ ਕੋਈ ਆਇਆ, ਇੱਕ ਸਿਪਾਹੀ ਨਾਲ ਕੋਈ ਆਇਆ, ਤਾਂ ਆ ਕੇ ਫਿਰ ਚਲੇ ਗਏ। ਜਦੋਂ ਫਿਰ ਮਾਹੌਲ ਬਣਦਾ ਲੜਾਈ ਦਾ ਤਾਂ ਫਿਰ ਇਹਨਾਂ ਨੂੰ ਫੋਨ ਕੀਤੇ ਜਾਂਦੇ ਆ, ਕਹਿੰਦੇ ਹੁਣ ਨਹੀਂ ਅਸੀਂ ਆਉਂਦੇ। ਤੋ ਇੱਕ ਪਾਸੇ ਤਾਂ ਪੁਲਿਸ ਤੇ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਸਾਡੀ ਪ- ਪੁਲਿਸ ਜਿਹੜੀ ਹੈ ਸਪੋਰਟ ਤੇ ਪੰਜ ਮਿੰਟ 'ਚ ਪਹੁੰਚਦੀ ਹੈ। ਉਦੋਂ ਬਾਅਦ ਵੀ ਪੁਲਿਸ ਨਹੀਂ ਆਈ। ਜਦੋਂ ਪੁਲਿਸ ਆਈ ਤੇ ਪੁਲਿਸ ਨੇ ਆ ਕੇ ਲੜਾਈ ਮਿਟਾਉਣ ਦੀ ਬਜਾਏ ਇੱਥੇ ਲੜਾਈ ਨੂੰ ਵਧਾਤਾ। ਲੜਾਈ ਵੱਧ ਗਈ, ਕੌਣ ਸੱਟਾਂ ਮਾਰ ਗਿਆ, ਕੌਣ ਨਹੀਂ ਮਾਰ ਗਿਆ, ਇਸ ਵੱਲ ਕਿਸੇ ਨੇ ਨਹੀਂ ਦੇਖਿਆ। ਪਰ ਇਹਨਾਂ ਦਾ ਕਹਿਣਾ ਹੈ ਕਿ ਨਿੱਕੇ ਨਿੱਕੇ ਜਿਹੜੀ ਜਿਨ੍ਹਾਂ ਦੇ ਬੱਚੇ ਹੈ, ਇਹ ਬੀਬੀਆਂ ਸਾਰੀਆਂ, ਸਾਰੇ ਪਰਿਵਾਰ, ਅੱਜ ਤਿੰਨ ਚਾਰ ਸੌ ਬੰਦਾ ਇਕੱਠਾ ਹੋ ਕੇ ਉਹਨਾਂ ਨੇ ਦੱਸਿਆ ਕਿ ਸਾਡੇ ਨਜਾਇਜ਼ ਬੰਦਿਆਂ ਨੂੰ ਜਿਹੜਾ ਉਹ ਫੜਿਆ ਗਿਆ। ਇੱਕ ਮੁੰਡਾ ਕੋਈ ਬਲਵਿੰਦਰ ਆ, ਉਹਦਾ ਹਸਪਤਾਲ ਦੇ ਵਿੱਚ ਜਿਹਦੇ ਸੱਟ ਵੱਜੀ ਸੀ, ਉਹਨੂੰ ਦਾਖਲ ਕਰਾਉਣ ਗਿਆ ਵਾ, ਉਹਦੀ ਲੋਕੇਸ਼ਨ ਹਸਪਤਾਲ ਦੀ ਹੈ। ਇੱਕ ਕੋਈ ਬੰਦਾ ਕੁਟੀਆ ਦੇ ਵਿੱਚ ਕੁਟੀਆ ਦੇ ਕੋਲ ਖੜਾ ਹੈ, ਜਾਂ ਕੋਈ ਬੰਦਾ ਵੈਸੇ ਹੀ ਸਿੰਪਲੀ ਖੜ ਜਾਂਦਾ ਹੈ, ਉਹ ਖੜਾ ਹੈ।
ਕੁਝ ਮੁੰਡੇ ਕਹਿੰਦੇ ਫੌਜ 'ਚ ਭਰਤੀ ਹੋਣ ਗਏ ਸੀ ਪੰਚਕੂਲੇ ਤੋਂ, ਉਹਨਾਂ ਨੂੰ ਫੜ ਕੇ ਲਿਆਂਦਾ। ਮਤਲਬ ਸ਼ਡਿਊਲ ਕਾਸਟ ਭਾਈਚਾਰੇ ਦੇ, ਦਲਿਤ ਭਾਈਚਾਰੇ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਕੁਝ ਘੜੰਮ ਚੌਧਰੀ ਵੀ ਇਹਦੇ ਵਿੱਚ ਲੱਗੇ ਹੋਏ ਨੇ। ਮੈਂ ਸਮਝਦਾ ਲੋਕਾਂ ਤੋਂ ਪਤਾ ਲੱਗਦਾ ਕਿ ਉਹ ਜਾਣਬੁੱਝ ਕੇ ਇਹਨਾਂ ਨੂੰ ਦਬਾਉਣ ਦੇ ਲਈ, ਇਹਨਾਂ ਨੂੰ ਡਰਾਉਣ ਦੇ ਲਈ ਜਿਹੜਾ ਮਾਹੌਲ ਬਣਾ ਕੇ, ਮੈਂ ਇਹ ਵੀ ਕਹੂੰਗਾ ਕਿ ਆਮ ਆਦਮੀ ਪਾਰਟੀ ਦੇ ਲੋਕ ਤੇ ਅਫੀਸਰ ਤੇ ਇਹ ਦੂਜਾ ਭਾਈਚਾਰਾ ਜਿਹੜਾ ਹੈਗਾ, ਜਿਹੜੇ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ, ਉਹ ਇਹਨਾਂ ਨੂੰ ਡਰਾ ਡਰਾ ਕੇ ਆਪਦੇ ਨਾਲ ਲੜਾਉਣਾ ਚਾਹੁੰਦੇ ਆ। ਸੋ ਭਗਵੰਤ ਮਾਨ ਜੀ, ਇਹ ਤੁਹਾਡੀ ਸਰਕਾਰ ਦਾ ਇਨਸਾਫ ਹੈ ਕਿ ਅੱਜ ਗਰੀਬ ਭਾਈਚਾਰੇ ਦੇ ਪੈਂਤੀ ਨਾਮਾਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਿੱਤਾ ਗਿਆ, ਤਕਰੀਬਨ ਅੱਠ ਨੌ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਕੋਈ ਵੀ ਦੋਸ਼ੀ ਨਹੀਂ। ਇਹਦੇ ਸੰਬੰਧ 'ਚ ਅਸੀਂ ਪਿਛਲੇ ਦਿਨੀ ਡੀਆਈਜੀ BATHINDA ਨੂੰ ਮਿਲੇ ਹਾਂ। ਉਹਨਾਂ ਨੇ ਐਸਪੀਡੀ ਜਸਮੀਤ ਸਿੰਘ ਦੀ ਡਿਊਟੀ ਲਾਈ ਹੈ ਇਨਕੁਆਇਰੀ ਕਰਨ ਵਾਸਤੇ। ਡੀਐਸਪੀ ਰੂਰਲ ਜਿਹੜੇ ਹੈਗੇ ਆ ਹਰਜੀਤ ਮਾਨ, ਉਹਨਾਂ ਨਾਲ ਵੀ ਗੱਲ ਹੋਈ ਹੈ। ਇੱਥੇ ਆ ਕੇ ਪਤਾ ਲੱਗਿਆ ਕਿ ਸੱਤਰ ਸਾਲ ਦਾ ਕੋਈ ਬਜ਼ੁਰਗ ਗੁਰਦਿੱਤ ਸਿੰਘ ਵੀ ਹੈ, ਉਹਨੂੰ ਵੀ ਫੜ ਕੇ ਉਹਦੇ ਪਰਚੇ ਦੇ ਵਿੱਚ ਪਾਇਆ ਗਿਆ। ਹੋਰ ਵੀ ਬਹੁਤ ਸਾਰੇ ਜਿਹੜੇ ਨਜਾਇਜ਼ ਕੀਤਾ ਜਾ ਰਿਹਾ, police ਦਹਿਸ਼ਤ ਦਾ ਮਾਹੌਲ ਬਣਾ ਰਹੀ ਹੈ। ਸੋ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਦਾ ਕੇਕੇਸੀ ਵਿਭਾਗ ਮਜ਼ਦੂਰ ਮੁਲਾਜ਼ਮ ਦਾ ਚੇਅਰਮੈਨ ਪੰਜਾਬ ਹੋਣ ਦੇ ਨਾਤੇ ਮੈਂ punjab sarkar ਨੂੰ ਕਹਿਣਾ ਚਾਹੁੰਦਾ, BATHINDA police ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਸੁਧਰ ਜਾਓ। ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਦੀ ਆਬਾਦੀ ਹੈ, ਹੁਣ ਇਹ ਕਿਸੇ ਦੀ ਗੁਲਾਮੀ ਮਨਜ਼ੂਰ ਨਹੀਂ ਕਰਨਗੇ। ਸਤਾਈ ਤਰੀਕ ਨੂੰ BATHINDA ਦੇ ਅੰਬੇਡਕਰ ਪਾਰਕ ਦੇ ਵਿੱਚ ਅਸੀਂ ਭਾਈਚਾਰੇ ਦਾ ਇੱਕ ਇਕੱਠ ਰੱਖਿਆ ਤੇ ਉਸ ਇਕੱਠ ਦੇ ਵਿੱਚ ਫੈਸਲਾ ਕਰਾਂਗੇ, ਤੈਅ ਕਰਾਂਗੇ। ਜੇ ਨਿਰਦੋਸ਼ ਜਿਹੜੇ ਫੜੇ ਹੋਏ ਵਿਅਕਤੀ ਹੈ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਤਾਂ ਉਹੋ ਜਿਹਾ ਐਕਸ਼ਨ ਲਿਖਾਂਗੇ। ਜੇ ਨਿਰਦੋਸ਼ ਵਿਅਕਤੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ police ਵੱਲੋਂ ਦਹਿਸ਼ਤ ਦਾ ਮਾਹੌਲ ਖਤਮ ਨਹੀਂ ਕੀਤਾ ਜਾਂਦਾ, ਤਾਂ ਉਹਦੇ ਖਿਲਾਫ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਕਹਿ ਕੇ ਕਾਂਗਰਸ ਪਾਰਟੀ ਵੱਲੋਂ ਸੰਘਰਸ਼ ਆ ਜਿਹੜਾ ਉਹ ਤਿੱਖਾ ਕਰਾਂਗੇ। ਜਦ ਤੱਕ ਇਸ ਦਲਿਤ ਭਾਈਚਾਰੇ ਨੂੰ ਇਨਸਾਫ ਨਹੀਂ ਮਿਲਦਾ, ਕਿਰਨਜੀਤ ਸਿੰਘ ਗਹਿਰੀ ਤੇ ਮੇਰੀ ਨੈਸ਼ਨਲ ਦਲਿਤ ਮਹਾਪੰਚਾਇਤ ਦੀ ਜਿਹੜੀ ਟੀਮ ਹੈ ਟਿਕ ਕੇ ਨਹੀਂ ਬੈਠੇਗੀ।
ਤੁਸੀਂ ਸ਼ਡਿਊਲ ਕਾਸਟ ਦੀ ਗੱਲ ਕੀਤੀ ਹੈ ਵੀ ਜਿੰਨੇ ਬੰਦੇ ਫੜੇ ਉਹ ਸ਼ਡਿਊਲ ਕਾਸਟ ਦੀ ਹੈ ਕਿ ਪਿੰਡ ਦੇ ਵਿੱਚ ਹੋਰ ਨਹੀਂ ਕੋਈ ਸੀ?
ਹਾਂ, ਇਹਦੇ 'ਚ ਦੇਖੋ ਇਹ ਗੱਲ ਵੀ ਹਾਂ ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਆ ਸਿਰਫ ਉਹਨਾਂ ਨੂੰ ਹੀ ਫੜਿਆ ਜਾ ਰਿਹਾ। ਦੂਜੀ ਗੱਲ, ਉਹਨਾਂ ਦੇ ਘਰਾਂ ਦੇ ਵਿੱਚ ਭੰਨ ਤੋੜ ਵੀ ਕਰੀ ਆ police ਨੇ।
ਕਿਉਂ
ਇਹਨਾਂ ਨੇ ਦੱਸਿਆ ਕਿ police ਨੇ ਉਹਨਾਂ ਦੇ ਪਸ਼ੂਆਂ ਨੂੰ ਖੋਲ੍ਹਿਆ, ਪਸ਼ੂਆਂ ਨੂੰ ਕੁੱਟਿਆ ਵੀ, ਬੀਬੀਆਂ ਨੂੰ ਵੀ ਗ੍ਰਿਫਤਾਰ ਕੀਤਾ।
ਕਿਉਂ ਕਾਰਨ?
ਮਤਲਬ ਦਲਿਤ ਭਾਈਚਾਰੇ ਦੇ ਉੱਪਰ ਦਹਿਸ਼ਤ ਦਾ ਮਾਹੌਲ ਬਣਾਉਣਾ ਚਾਹੁੰਦੇ ਆ। ਤੋਂ ਪਹਿਲਾਂ ਤਾਂ ਇਹ ਨਲਾਇਕੀ ਹੈ police ਦੀ ਕਿ ਸਿਕਿਉਰਿਟੀ ਨਾ ਲਾਈ, ਇਸ ਕਰਕੇ ਲੜਾਈ ਹੋਈ। ਹੁਣ ਨਲਾਇਕੀ ਇਹ ਹੈ ਕਿ ਬੇਕਸੂਰ ਜਿਹੜੇ ਗਰੀਬ ਗੁਰਬੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਜਿਹਦਾ ਐਸਸੀ ਕਮਿਸ਼ਨ ਨੂੰ ਵੀ ਸਖਤ ਨੋਟਿਸ ਲੈ ਕੇ ਇਹਨਾਂ ਦੇ ਖਿਲਾਫ ਕਾਰਵਾਈ।